ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ, ਕੱਲ੍ਹ ਦਾ ਜਿਹੜੀ ਸਰਦਾਰ ਬਿਕਰਮ ਸਿੰਘ ਮਜੀਠੀਆ ਦੀ BAIL ਹੋਈ ਆ ਔਰ ਕੁਝ ਕੁ ਬੰਦੇ ਜਿਹੜੇ ਚੰਦ ਕੁ ਬੰਦੇ ਨੇ ਬੜੀ ਖੁਸ਼ੀ ਮਨਾ ਰਹੇ। ਮੈਂ ਉਹਨਾਂ ਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਮੇਰੇ ਵੀਰੋ, BAIL ਜਿਹੜੀ ਹੈ ਨਾ, ਉਹ ਹਰ ਇੱਕ ਕੇਸ 'ਚ ਹੋ ਜਾਂਦੀ ਹੈ। ਇਹ ਕੋਈ ਦੁਨੀਆ ਤੇ ਕੋਈ ਵੱਖਰੀ ਜਾਂ ਨਿਵੇਕਲੀ BAIL ਨਹੀਂ ਹੋਈ ਔਰ ਨਾ ਕੋਈ ਏਡੀ ਵੱਡੀ ਆਪਾਂ ਕੋਈ ਕਾਰਗਿਲ ਦੀ ਜੰਗ ਜਿੱਤੀ ਹੈ ਜਿਹਦੀ ਐਡੀ ਖੁਸ਼ੀ ਮਨਾ ਰਹੇ ਆ, ਕਿਉਂਕਿ ਅਜੇ ਇਹ ਕੇਸ ਚੱਲਣਾ ਔਰ ਮਾਨਯੋਗ ਕੋਰਟ ਅਦਾਲਤ ਜੋ ਫੈਸਲਾ ਕਰੂਗੀ, ਉਹਦਾ ਅਜੇ ਰਿਜ਼ਲਟ ਆਉਣਾ ਔਰ ਇਹ ਸਾਰਾ ਪਤਾ ਲੱਗਣਾ ਵਾ ਕਿ ਕਿਹੜੀਆਂ ਕੰਪਨੀਆਂ ਤੋਂ ਕਿੱਥੇ ਪੈਸੇ ਆਏ, ਕਿੱਥੇ ਗਏ। ਇਹਦਾ ਤਾਂ ਫੈਸਲਾ ਹੋਣਾ, ਇਹ ਤਾਂ ਇਕੱਲੀ BAIL ਹੀ ਹੋਈ ਆ। ਸੋ ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ ਜਿਹੜੇ ਬਹੁਤ ਖੁਸ਼ੀ ਮਨਾ ਰਹੇ ਨੇ ਕਿ ਮੇਰੇ ਵੀਰੋ, ਇਹ ਅਜੇ ਇਕੱਲੀ ਜ਼ਮਾਨਤ ਹੋਈ ਆ, ਅਜੇ ਤਾਂ ਬਹੁਤ ਕੁਝ ਬਾਕੀ ਆ, ਅਜੇ ਤਾਂ ਬਹੁਤ ਕੁਝ ਬਾਕੀ ਪਿਆ। ਔਰ ਜਿਹੜੇ ਦਮਗਜੇ ਬਾਹਰ ਆ ਕੇ ਮਾਰ ਰਹੇ ਨੇ, ਇਹਨਾਂ ਗੱਲਾਂ ਨੇ ਪੰਜਾਬ ਦਾ ਕੁਝ ਸਵਾਰਨਾ ਨਹੀਂ, ਇਹਦਾ ਪੰਜਾਬ ਦਾ ਕੋਈ ਇਹਦਾ ਭਲਾ ਨਹੀਂ, ਇਹ ਪੰਜਾਬ ਦੇ ਨੁਕਸਾਨ ਵਾਲੀਆਂ ਗੱਲਾਂ ਨੇ। ਸੋ ਮੈਂ ਅੱਜ ਦੀ ਤਰੀਕ 'ਚ ਇਹੋ ਦੱਸਣੀ ਚਾਹੁੰਦਾ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਰਕਾਰ ਕੋਲ ਵੱਡੇ ਵੱਡੇ ਸਬੂਤ ਪਏ ਨੇ, ਪ੍ਰੂਫ ਪਏ ਨੇ, ਔਰ ਉਹ ਕੋਰਟ ਦੇ ਵਿੱਚ ਜਾਣੇ ਨੇ ਔਰ ਫਿਰ ਫੈਸਲਾ ਹੋਣਾ। ਸੋ ਅੱਜ ਕੱਲੀ BAIL ਦੇ ਨਾਲ ਇੰਨੀ ਖੁਸ਼ੀ ਮਨਾਇਆ ਤੁਹਾਡਾ ਕੋਈ ਮਸਲਾ ਨਹੀਂ ਹੱਲ ਹੋਣ ਵਾਲਾ ਮੈਨੂੰ ਲੱਗਦਾ। ਸੋ ਚਲੋ, ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਕਿ ਕਿਹੋ ਜਿਹਾ ਫੈਸਲਾ ਆਉਂਦਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ BAIL ਕਿੱਦਾਂ ਹੋਈ, ਤੁਹਾਨੂੰ ਸਾਰਿਆਂ ਨੂੰ ਪਤਾ ਕੌਣ ਗਿਆ, ਕੌਣ ਕਰਾ ਕੇ ਆਇਆ, ਕਿਹਦੇ ਕਹਿਣ ਤੇ ਹੋਈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕੀ ਸਮੀਕਰਨ ਸਾਹਮਣੇ ਆਉਂਦੇ ਨੇ, ਕਿਹੜੀ ਪਾਰਟੀ ਵੱਲ ਨੂੰ ਰੁਖ ਕਰਦੇ ਨੇ, ਇਹਦੇ ਬਾਰੇ ਆਪਾਂ ਸਾਰੇ ਜਿਹੜੇ ਆ ਬਾਅਦ ਚ ਚਰਚਾ ਕਰਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ, ਕੱਲ੍ਹ ਦਾ ਜਿਹੜੀ ਸਰਦਾਰ ਬਿਕਰਮ ਸਿੰਘ ਮਜੀਠੀਆ ਦੀ BAIL ਹੋਈ ਆ ਔਰ ਕੁਝ ਕੁ ਬੰਦੇ ਜਿਹੜੇ ਚੰਦ ਕੁ ਬੰਦੇ ਨੇ ਬੜੀ ਖੁਸ਼ੀ ਮਨਾ ਰਹੇ। ਮੈਂ ਉਹਨਾਂ ਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਮੇਰੇ ਵੀਰੋ, BAIL ਜਿਹੜੀ ਹੈ ਨਾ, ਉਹ ਹਰ ਇੱਕ ਕੇਸ 'ਚ ਹੋ ਜਾਂਦੀ ਹੈ। ਇਹ ਕੋਈ ਦੁਨੀਆ ਤੇ ਕੋਈ ਵੱਖਰੀ ਜਾਂ ਨਿਵੇਕਲੀ BAIL ਨਹੀਂ ਹੋਈ ਔਰ ਨਾ ਕੋਈ ਏਡੀ ਵੱਡੀ ਆਪਾਂ ਕੋਈ ਕਾਰਗਿਲ ਦੀ ਜੰਗ ਜਿੱਤੀ ਹੈ ਜਿਹਦੀ ਐਡੀ ਖੁਸ਼ੀ ਮਨਾ ਰਹੇ ਆ, ਕਿਉਂਕਿ ਅਜੇ ਇਹ ਕੇਸ ਚੱਲਣਾ ਔਰ ਮਾਨਯੋਗ ਕੋਰਟ ਅਦਾਲਤ ਜੋ ਫੈਸਲਾ ਕਰੂਗੀ, ਉਹਦਾ ਅਜੇ ਰਿਜ਼ਲਟ ਆਉਣਾ ਔਰ ਇਹ ਸਾਰਾ ਪਤਾ ਲੱਗਣਾ ਵਾ ਕਿ ਕਿਹੜੀਆਂ ਕੰਪਨੀਆਂ ਤੋਂ ਕਿੱਥੇ ਪੈਸੇ ਆਏ, ਕਿੱਥੇ ਗਏ। ਇਹਦਾ ਤਾਂ ਫੈਸਲਾ ਹੋਣਾ, ਇਹ ਤਾਂ ਇਕੱਲੀ BAIL ਹੀ ਹੋਈ ਆ। ਸੋ ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ ਜਿਹੜੇ ਬਹੁਤ ਖੁਸ਼ੀ ਮਨਾ ਰਹੇ ਨੇ ਕਿ ਮੇਰੇ ਵੀਰੋ, ਇਹ ਅਜੇ ਇਕੱਲੀ ਜ਼ਮਾਨਤ ਹੋਈ ਹੈ, ਅਜੇ ਤਾਂ ਬਹੁਤ ਕੁਝ ਬਾਕੀ ਹੈ, ਅਜੇ ਤਾਂ ਬਹੁਤ ਕੁਝ ਬਾਕੀ ਪਿਆ। ਔਰ ਜਿਹੜੇ ਦਮਗਜੇ ਬਾਹਰ ਆ ਕੇ ਮਾਰ ਰਹੇ ਨੇ, ਇਹਨਾਂ ਗੱਲਾਂ ਨੇ ਪੰਜਾਬ ਦਾ ਕੁਝ ਸਵਾਰਨਾ ਨਹੀਂ, ਇਹਦਾ ਪੰਜਾਬ ਦਾ ਕੋਈ ਇਹਦਾ ਭਲਾ ਨਹੀਂ, ਇਹ ਪੰਜਾਬ ਦੇ ਨੁਕਸਾਨ ਵਾਲੀਆਂ ਗੱਲਾਂ ਨੇ। ਸੋ ਮੈਂ ਅੱਜ ਦੀ ਤਰੀਕ 'ਚ ਇਹੋ ਦੱਸਣੀ ਚਾਹੁੰਦਾ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਰਕਾਰ ਕੋਲ ਵੱਡੇ ਵੱਡੇ ਸਬੂਤ ਪਏ ਨੇ, ਪ੍ਰੂਫ ਪਏ ਨੇ, ਔਰ ਉਹ ਕੋਰਟ ਦੇ ਵਿੱਚ ਜਾਣੇ ਨੇ ਔਰ ਫਿਰ ਫੈਸਲਾ ਹੋਣਾ। ਸੋ ਅੱਜ ਕੱਲੀ BAIL ਦੇ ਨਾਲ ਇੰਨੀ ਖੁਸ਼ੀ ਮਨਾਇਆ ਤੁਹਾਡਾ ਕੋਈ ਮਸਲਾ ਨਹੀਂ ਹੱਲ ਹੋਣ ਵਾਲਾ ਮੈਨੂੰ ਲੱਗਦਾ। ਸੋ ਚਲੋ, ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਕਿ ਕਿਹੋ ਜਿਹਾ ਫੈਸਲਾ ਆਉਂਦਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ BAIL ਕਿੱਦਾਂ ਹੋਈ, ਤੁਹਾਨੂੰ ਸਾਰਿਆਂ ਨੂੰ ਪਤਾ ਕੌਣ ਗਿਆ, ਕੌਣ ਕਰਾ ਕੇ ਆਇਆ, ਕਿਹਦੇ ਕਹਿਣ ਤੇ ਹੋਈ? ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕੀ ਸਮੀਕਰਨ ਸਾਹਮਣੇ ਆਉਂਦੇ ਨੇ, ਕਿਹੜੀ ਪਾਰਟੀ ਵੱਲ ਨੂੰ ਰੁਖ ਕਰਦੇ ਨੇ, ਇਹਦੇ ਬਾਰੇ ਆਪਾਂ ਸਾਰੇ ਜਿਹੜੇ ਆ ਬਾਅਦ ਚ ਚਰਚਾ ਕਰਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।